ਜਿਹੜੀਆਂ ਕੌਮਾਂ ਆਪਦੇ ਇਤਿਹਾਸ ਨੂੰ ਭੁੱਲ ਜਾਂਦੀਆਂ ਨਾ, ਉਹ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ। ਮੇਰੀ ਅਖੀਰਲੀ ਗੱਲ ਕਰਕੇ ਬੰਦ ਕਰਨ ਲੱਗਿਆ। 1 ਜੂਨ ਨੂੰ 40 ਵਰ੍ਹੇ ਹੋ ਜਾਣੇ ਆ ਦਰਬਾਰ ਸਾਹਿਬ ਤੇ ਜਿੱਦੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। 2024 ਚ ਆਪਾਂ ਆ ਗਏ, 1984 ਦਾ ਵਾਕਿਆ। 40ਵੀਂ ਵਰ੍ਹੇਗੰਢ ਹੈ ਉਸ ਦਿਨ। ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਦੇਖੋ, ਆਪਾਂ ਸਾਰੇ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਹੈ, ਰੱਬ ਨੂੰ ਮੰਨਣ ਵਾਲੇ ਲੋਕ ਹੈ। ਦਰਬਾਰ ਸਾਹਿਬ ਚੌਂ ਵਰਨਾਂ ਕੋ ਸਾਂਝਾ, ਸਾਰੇ ਧਰਮਾਂ ਦੇ ਲੋਕ ਉੱਥੇ ਗੁਰੂ ਰਾਮਦਾਸ ਦੇ ਉਸ ਦਰਬਾਰ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਨਤਮਸਤਕ ਹੋਣ ਜਾਂਦੇ ਹੈ ਤੇ ਆਪਦੇ ਪਰਿਵਾਰ ਦੀ ਤੇ ਸਰਬੱਤ ਦੇ ਭਲੇ ਦੀ ਸੁੱਖ ਮੰਗਦੇ ਆ। ਉਸ ਗੁਰੂ ਦੇ ਘਰ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। ਜਿੱਦੇ 1 ਜੂਨ ਨੂੰ ਵੋਟਾਂ ਪਾਉਣ ਜਾਓਗੇ, ਬਟਨ ਨੱਪਣ ਜਾਓਗੇ, ਯਾਦ ਜ਼ਰੂਰ ਰੱਖਿਓ ਉਹ ਦਰਦਨਾਕ ਦਿਨ। ਵੋਟ ਦਾ ਬਟਨ ਨੱਪੋਗੇ, ਅਕਾਲ ਤਖਤ ਸਾਹਿਬ ਦੀ ਉਹ ਤਸਵੀਰ ਤੁਹਾਡੀਆਂ ਅੱਖਾਂ ਸਾਹਮਣੇ ਹੋਵੇ, ਜਿਹੜਾ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕੀਤਾ ਹੋਇਆ ਸੀ। ਦਰਬਾਰ ਸਾਹਿਬ ਦੇ ਅੰਦਰ ਜਿਹੜੀ ਗੁਰੂ ਸਾਹਿਬ ਦੀ ਬੀੜ ਪ੍ਰਕਾਸ਼ ਸੀ, ਉਹਦੇ ਵਿੱਚ ਗੋਲੀਆਂ ਵੱਜੀਆਂ ਸੀ ਉਦੋਂ ਜਾ ਕੇ ਹਰਿਮੰਦਰ ਸਾਹਿਬ ਦੇ ਵਿੱਚ। ਮੈਂ ਉਸ ਬੀੜ ਦੇ ਦਰਸ਼ਨ ਕੀਤੇ, ਉਹ ਜ਼ਖਮੀ ਬੀੜ ਦੇ। ਤੁਹਾਡੇ ਚੋਂ ਮੈਨੂੰ ਨਹੀਂ ਪਤਾ ਕਿੰਨਿਆਂ ਨੇ ਕੀਤੇ। ਅੱਜ ਵੀ ਜਦੋਂ ਕਿਤੇ ਉੱਥੇ ਜਾਓਗੇ, ਤੁਸੀਂ ਦਰਸ਼ਨ ਕਰਦੇ ਹੋ ਨਾ, ਭਾਵਨਾਵਾਂ ਇੰਨੀਆਂ ਨਿਕਲਦੀਆਂ, ਬੰਦੇ ਦਾ ਅੱਜ ਵੀ ਰੋਣ ਨਿਕਲਦਾ। ਬਹੁਤ ਨੌਜਵਾਨ ਹੈ, ਛੋਟੇ ਹੈ ਮੇਰੇ ਤੋਂ, ਸ਼ਾਇਦ 84 ਵੇਲੇ ਇਹਨਾਂ ਦਾ ਜਨਮ ਵੀ ਨਹੀਂ ਹੋਇਆ ਹੋਣਾ। ਤੁਸੀਂ ਬਜ਼ੁਰਗ ਹੋ, ਤੁਸੀਂ ਸਭ ਨੇ, ਜਿਹੜੇ ਬਜ਼ੁਰਗ ਬੈਠੇ ਆ, ਸਭ ਨੇ ਦੇਖਿਆ ਉਹ ਹਾਲਾਤ। ਮੈਂ ਵੀ 84 ਵੇਲੇ ਬੜਾ ਛੋਟਾ ਸੀ, ਮੈਨੂੰ ਉਹ ਉਸ ਵੇਲੇ ਦਾ ਸਮਾਂ ਵਕਤ ਉਹ ਯਾਦ ਨਹੀਂ, ਪਰ ਇਤਿਹਾਸ ਜ਼ਰੂਰ ਪੜ੍ਹਦਾ, ਕਿਉਂਕਿ ਆਪਦਾ ਇਤਿਹਾਸ ਕੌਮਾਂ ਨੂੰ ਯਾਦ ਰੱਖਣਾ ਬੜਾ ਜ਼ਰੂਰੀ ਹੈ। ਮੈਂ ਇੱਕ ਲਿਖਾਰੀ ਦਾ ਹਮੇਸ਼ਾ ਜਦੋਂ ਇਹਨਾਂ ਦਿਨਾਂ 'ਚ ਸਮਾਂ ਆਵੇ ਮੈਂ ਪੜ੍ਹਦਾ ਹਾਂ ਉਸ ਇਤਿਹਾਸ ਬਾਰੇ। ਇੱਕ ਲਿਖਾਰੀ ਵੱਲੋਂ ਲਿਖੀਆਂ ਕੁਝ ਲਾਈਨਾਂ ਮੈਨੂੰ ਚੇਤੇ ਆਉਂਦੀਆਂ ਹਮੇਸ਼ਾ ਉਸ ਗੱਲ ਤੇ। ਬੜਾ ਸੋਹਣਾ ਲਿਖਿਆ, ਬੜਾ ਦਰਦ ਹੈ ਉਹਨਾਂ ਦੇ ਵਿੱਚ। ਉਹ ਲਿਖਦਾ, ਫਿਰ ਆਇਆ ਕਹਿਰ 84 ਦਾ, ਚੜ੍ਹ ਆ ਗਈ ਫੌਜ ਪੰਜਾਬ ਉੱਤੇ, ਹਰ ਪਾਸੇ ਕਹਿਰ ਹਨੇਰੀ ਸੀ, ਆ ਬਹਿ ਗਏ ਭੂੰਡ ਗੁਲਾਬ ਉੱਤੇ। ਉਦੋਂ ਵੀ ਹਰ ਪੰਜਾਬੀ ਦੀ ਧੁਰ ਅੰਦਰੋਂ ਰੂਹ ਕੁਰਲਾਈ ਸੀ, ਜਦ ਰੱਬ ਦੇ ਘਰ ਤੇ ਤੋਪਾਂ ਦੇ ਗੋਲਿਆਂ ਨੇ ਅੱਗ ਵਰ੍ਹਾਈ ਸੀ। ਜਦ ਢਾਹ ਕੇ ਢੇਰੀ ਕੀਤਾ ਸੀ ਸਾਡਾ ਉੱਚਾ ਤਖਤ ਅਕਾਲ, ਕਿੰਨੀਆਂ ਅਣਹੋਣੀਆਂ ਹੋਈਆਂ ਮੇਰੇ ਸਿੱਖ ਪੰਥ ਦੇ ਨਾਲ। ਇਹ ਗੱਲਾਂ ਭੁੱਲਿਓ ਨਾ। ਜਿਹੜੀਆਂ ਕੌਮਾਂ ਆਪਦਾ ਇਤਿਹਾਸ ਭੁੱਲ ਜਾਂਦੀਆਂ, ਉਹ ਇਤਿਹਾਸ ਦੁਹਰਾਉਂਦਾ ਹੈ। ਅੰਗਰੇਜ਼ੀ 'ਚ ਵੀ ਇਹ ਕਹਾਵਤ ਹੈ, Those who forget history are condemned to repeat it. ਕਿਸੇ ਭਾਸ਼ਾ 'ਚ ਤੁਸੀਂ ਪੜ੍ਹ ਲਓ ਲਿਟਰੇਚਰ ਕਿਸੇ ਭਾਸ਼ਾ ਦਾ, ਤੁਹਾਨੂੰ ਹਰ ਭਾਸ਼ਾ 'ਚ ਲਿਖਿਆ ਮਿਲੂਗਾ ਕਿ ਇਤਿਹਾਸ ਜਿਹੜੇ ਭੁੱਲ ਜਾਣਗੇ ਆਪਦਾ, ਉਹ ਕੌਮਾਂ ਨੁਕਸਾਨ ਖਾਣਗੀਆਂ। ਸੋ 1 ਜੂਨ ਦਾ ਦਿਨ ਯਾਦ ਰੱਖਿਓ, ਵੋਟ ਪਾਉਣ ਜਾਓਗੇ, ਇਹਨਾਂ ਦਰਿੰਦਿਆਂ ਦੇ ਉਹ ਤਸਵੀਰ ਸਾਹਮਣੇ ਆਵੇ ਇੰਦਰਾ ਗਾਂਧੀ ਦੀ, ਜਿਹਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ।